Instagram ਤੇ ਕੋਈ ਕੁੜੀ ਕਹੇ ਮੈਂ ਤੁਹਾਡੇ ਨਾਲ ਤੁਹਾਨੂੰ ਪਿਆਰ ਕਰਦੀ ਹਾਂ ਤੇ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਤਾਂ ਹੁਣ ਅੱਗੇ ਨੂੰ ਥੋੜ੍ਹਾ ਜਿਹਾ ਸੰਭਲ ਕੇ, ਕਿਉਂਕਿ ਬਥੇਰੀਆਂ ਉਦਾਹਰਨਾਂ ਨੇ ਜਦੋਂ ਸੋਸ਼ਲ ਮੀਡੀਆ ਤੇ ਲੋਕਾਂ ਨੇ ਪਿਆਰ ਕਰਿਆ ਤੇ ਆਖਰ ਇਸ ਪਿਆਰ ਮੁਹੱਬਤ ਨੂੰ ਵਿਆਹ ਤੱਕ ਲੈ ਗਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਤਾਂ ਉਹਨਾਂ ਦੇ ਵਿੱਚ ਸਮਝਣ ਵਾਲੀ ਗੱਲ ਇਹ ਹੈ ਕਿ ਆਖਰ ਇਹ ਗੱਲ ਕਿਉਂ ਕੀਤੀ ਜਾ ਰਹੀ ਹੈ। ਪੰਜਾਬ ਦੇ ਜਲੰਧਰ ਦੇ ਮੁੰਡੇ ਦੇ ਨਾਲ ਅਜਿਹਾ ਹੋਇਆ ਕਿ ਵਿਆਹ ਕਰਾਉਣ ਤਾਂ ਗਿਆ, ਪਰ ਡੇਢ ਸੌ ਲੋਕਾਂ ਦੇ ਬਰਾਤੀਆਂ ਦੇ ਨਾਲ ਆਖਰ ਉਹਨੂੰ ਮੁੜਨਾ ਪਿਆ। ਹੁਣ ਇਸ ਸਭ ਦੇ ਵਿੱਚ ਜੇ ਦੇਖਿਆ ਜਾਵੇ ਦੋਸ਼ ਕਿਹਦਾ? ਦੋਸ਼ ਉਸ ਸਮਝਦਾ ਜਿਹਨੂੰ ਸ਼ਾਇਦ ਉਹਨਾਂ ਨੇ ਉਸ ਚੀਜ਼ ਨੂੰ ਨਾਜ਼ੁਕਤਾ ਦੇ ਨਾਲ ਲੈ ਲਿਆ ਜਿੱਥੇ ਲੋਕ ਕਰਦੀ ਮਜ਼ਾਕ ਨੇ। ਦੂਜੇ ਪਾਸੇ ਜਾਂ ਫਿਰ ਦੋਸ਼ ਉਸ ਚੀਜ਼ ਨੂੰ ਕਿ ਆਖਰ ਕੁੜੀ ਨੇ ਮੁੰਡੇ ਨਾਲ ਚੰਗਾ ਨਹੀਂ ਕੀਤਾ। ਦੁਬਈ ਤੋਂ ਮੁੰਡਾ ਭੱਜਿਆ ਭੱਜਿਆ ਆਇਆ ਵਿਆਹ ਕਰਾਉਣ ਦੇ ਵਾਸਤੇ, ਪਰ ਆ ਕੇ ਦੇਖਿਆ ਵੀ ਕੁੜੀ ਵਾਲਿਆਂ ਨੇ ਸਵੇਰ ਤੱਕ ਫੋਨ ਕਰੀ ਗਈ ਕੁੜੀ ਕਿ ਆ ਜਾਓ ਮੈਂ ਤਿਆਰ ਹੋ ਰਹੀ ਹਾਂ ਤੇ ਤੁਸੀਂ ਪਹੁੰਚ ਜਾਓ ਫਿਰ ਫਟਾਫਟ ਬਰਾਤ ਲੈ ਕੇ। ਹਾਲਾਤ ਅੱਗੇ ਇਹ ਨਿਕਲੇ ਕਿ ਆ ਤੁਸੀਂ ਮੁੰਡਾ ਪਛਾਣ ਹੀ ਲਿਆ ਹੋਣਾ, ਇਹ ਸਾਰੇ ਸੋਸ਼ਲ ਮੀਡੀਆ ਤੇ ਘੁੰਮਿਆ ਪਿਆ। ਕੁੜੀ ਨਾਲ ਪਿਆਰ ਦੇ ਚੱਕਰ ਦੇ ਵਿੱਚ ਕਾਫੀ ਲੰਮਾ ਸਮਾਂ, ਤਿੰਨ ਸਾਲ ਦੇ ਕਰੀਬ, ਤਿੰਨ ਸਾਲ ਤੋਂ ਵੀ ਜ਼ਿਆਦਾ ਹੀ ਲਾਓ ਤੁਸੀਂ, ਕਿ ਪਿਆਰ ਮੁਹੱਬਤ ਦੀਆਂ ਗੱਲਾਂ ਕਰਦੇ ਰਹੇ, ਪਰ ਜਦੋਂ ਪਿਆਰ ਮੁਹੱਬਤ ਨੂੰ ਅਸਲ ਜ਼ਿੰਦਗੀ ਦੇ ਵਿੱਚ ਜੇ ਕਹੀਏ ਕਿ ਵਿਆਹ ਤੱਕ ਲਿਜਾਉਣ ਦਾ ਸਮਾਂ ਆਇਆ, ਉਦੋਂ ਕੁੜੀ ਵੀ ਭੱਜ ਗਈ ਤੇ ਨਾ ਹੀ ਨਾਲ ਹੀ ਉਹਦਾ ਪਰਿਵਾਰ ਭੱਜ ਗਿਆ। ਨਾ ਹੁਣ ਕੁੜੀ ਦਾ ਪਤਾ ਨਾ ਉਹ ਪਰਿਵਾਰ ਦਾ ਪਤਾ। ਮੁੰਡਾ ਕਹਿੰਦਾ ਮੇਰਾ ਖਰਚਾ ਹੀ ਦੇ ਦਿਓ ਵਾਪਸ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਦੇਖਿਆ ਜਾਵੇ ਕਿ ਸਿਰਫ ਇਸ ਪਿੱਛੇ ਨਹੀਂ ਕਹਿ ਸਕਦੇ ਵੀ ਕੁੜੀ ਮੁੰਡੇ ਨਾਲ ਮਾੜਾ ਕਰ ਗਈ। ਗੱਲ ਇਹ ਵੀ ਆ ਵੀ ਸਮਝ ਮੁੰਡੇ ਦੀ ਵੀ ਆਖਰ ਕਿੱਥੇ ਕੁ ਤੱਕ ਦੀ ਸੀ ਵੀ ਉਹਨੇ ਇਹ ਚੀਜ਼ ਦੇਖੀ ਨਹੀਂ ਵੀ ਘਰ-ਬਾਰ ਤਾਂ ਦੇਖ ਲਓ, ਤੁਸੀਂ ਜਾ ਕੇ ਦੇਖ ਤਾਂ ਲਓ ਵੀ ਕੁੜੀ ਹੈ ਕਿਹੋ ਜਿਹੀ, ਕੁੜੀ ਹੈ ਵੀ ਹੈ ਜਾਂ ਨਹੀਂ ਵੀ ਹੈ, ਕਿਉਂਕਿ ਸੋਸ਼ਲ ਮੀਡੀਆ 'ਤੇ ਤਾਂ ਬਥੇਰੇ ਮੁੰਡੇ ਕੁੜੀਆਂ ਬਣ ਬਣ ਕੇ ਗੱਲਾਂ ਕਰੀ ਜਾਂਦੇ ਨੇ। ਪਰ ਦੂਜੇ ਪਾਸੇ ਇੱਕ ਗੱਲ ਮੈਨੂੰ ਇਸ ਮਾਤੜ ਪਰਿਵਾਰ ਦਾ ਵਧੀਆ ਲੱਗਿਆ ਕਿ ਇਹਨਾਂ ਨੇ ਕੋਈ ਬਹੁਤਾ ਜੇ ਕਹੀਏ ਕਿ ਇਹਨਾਂ ਨੇ ਦਾਜ ਦੂਜ ਦਾ ਲਾਲਚ ਨਹੀਂ ਕਰਿਆ ਹੋਣਾ ਵਿਚਾਰਿਆਂ ਨੇ, ਤਾਂ ਉਹਨਾਂ ਨੇ ਸੋਚਿਆ ਵੀ ਅਸੀਂ ਕੁੜੀ ਲੈ ਕੇ ਆਉਣੀ ਆ, ਲੈ ਆਵਾਂਗੇ, ਘਰ ਜਿਹੋ ਜਿਹਾ ਮਰਜ਼ੀ ਹੈਗਾ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕੁੜੀ ਜਿਹੋ ਜਿਹੀ ਮਰਜ਼ੀ ਆ ਸਾਨੂੰ ਫਰਕ ਨਹੀਂ ਪੈਂਦਾ। ਅਤੇ ਮੁੰਡੇ ਨੇ ਜਿਹੜੀਆਂ ਪਿਆਰ ਦੀਆਂ ਪੀਂਘਾਂ ਆਖਰ ਤਿੰਨ ਸਾਲ ਤੱਕ ਪਾਈਆਂ, ਉਹ ਵਿਚਾਰਾ ਇਸੀ ਸ਼ਰਾਫਤ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਅੱਜ ਵੀ ਇਹ ਗੱਲ ਕਹਿ ਰਿਹਾ ਕਿ ਮੇਰਾ ਖਰਚਾ ਦਵਾ ਦਿਓ, ਮੈਨੇ ਹੋਰ ਲੈਣਾ ਕੀ ਹੈ। ਪਰ ਇਹਨਾਂ ਸਾਰੀਆਂ ਚੀਜ਼ਾਂ 'ਚ ਦੇਖਿਆ ਜਾਵੇ ਇਕੱਲਾ ਇਹ ਮੁੰਡਾ ਨਹੀਂ ਜਲੰਧਰ ਦਾ ਮੋਗੇ ਪਹੁੰਚਿਆ ਸੀ, ਬਲਕਿ ਹੋਰ ਪਤਾ ਨਹੀਂ ਕਿੰਨੇ ਜਿਹੜੇ ਲੋਕ ਨੇ ਆਖਰ ਪਿਆਰ ਦੀਆਂ ਪੀਂਘਾਂ ਤਾਂ ਪਾ ਰਹੇ ਨੇਗੇ ਸੋਸ਼ਲ ਮੀਡੀਆ 'ਤੇ, ਪਰ ਉਹ ਅਸਲ ਜ਼ਿੰਦਗੀ ਦੇ ਵਿੱਚ ਜੇ ਦੇਖਿਆ ਜਾਵੇ ਹਾਲਾਤ ਇਹ ਹੈ ਹੀ ਨਹੀਂ ਕਿ ਉਹ ਜਾਣਦੇ ਨਹੀਂ ਇੱਕ ਦੂਜੇ ਨੂੰ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਕਿਰਦਾਰਾਂ ਤੱਕ ਤਾਂ ਨਹੀਂ ਪਤਾ ਹੈਗਾ ਵੀ ਇਹ ਕਿਸ ਕਿਰਦਾਰ ਦੇ ਆ। ਅੱਜ ਪਹਿਲਾਂ ਜਦੋਂ ਵਿਆਹ ਹੁੰਦੇ ਸੀਗੇ ਲੋਕ ਪੁਸ਼ਤਾਂ ਤੱਕ ਫਰੋਲ ਦਿੰਦੇ ਸੀ, ਰਿਸ਼ਤੇਦਾਰਾਂ ਤੱਕ ਪੁੱਛ ਦਿੰਦੇ ਸੀ, ਅੱਗੇ ਇੱਕ ਦੂਜੇ ਦੇ ਪ੍ਰਤੀ ਪੂਰੀ ਪੁੱਛਗਿੱਛ ਹੁੰਦੀ ਸੀ। ਪਰ ਇਹ ਤਾਂ ਜਮੀ ਕਮਾਲ ਕਰਤੇ ਵੀ Instagram 'ਤੇ ਹੋਇਆ ਪਿਆਰ, ਕੱਲ੍ਹ ਨੂੰ ਕਿੱਥੇ ਤਾਂ ਸੋਹਣੀਆਂ ਸੋਹਣੀਆਂ ਲੋਕਾਂ ਨੇ ਇੰਟਰਵਿਊਆਂ ਕਰਨ ਜਾਣਾ ਸੀ, ਕਿੱਥੇ ਅੱਜ ਇਹ ਵਿਚਾਰੇ ਮਜ਼ਾਕ ਦਾ ਪਾਤਰ ਬਣ ਗਏ। ਅਤੇ ਦੂਜੇ ਪਾਸੇ ਇਸ ਘਰ ਦੇ ਵਿੱਚ ਪਿਆ ਸੋਗ ਲੱਗਦਾ ਵੀ ਬਾਕੀਆਂ ਨੂੰ ਹੁਣ ਸੁਨੇਹਾ ਤਾਂ ਦੇ ਦੇ ਤਾਂ ਹੀ ਚੰਗਾ, ਨਹੀਂ ਤਾਂ ਸਾਡੇ ਸੋਸ਼ਲ ਮੀਡੀਆ ਵਾਲੇ ਬਹੁਤ ਸਾਰੇ ਭਰਾਵਾਂ ਨੇ ਇਦੋਂ ਬਾਅਦ 'ਚ ਘਰੇ ਜਾਣਾ ਸੀ। ਦੇਖੋ ਜੀ Instagram 'ਤੇ ਹੋਇਆ ਪਿਆਰ, ਮੁੰਡੇ ਨੇ ਪ੍ਰਵਾਨ ਚੜਾਇਆ, ਦੁਬਈ ਤੋਂ ਸਿੱਧਾ ਵਹੁਟੀ ਲੈਣ ਪਹੁੰਚਿਆ। ਹੁਣ ਉਹਨਾਂ ਦੇ ਆਹ ਡਾਇਲੋਗ ਤਾਂ ਵਿਚਾਰਿਆਂ ਦੇ ਮਿਸ ਰਹਿ ਗਏ, ਪਰ ਅਸਲ ਕਹਾਣੀ ਇਹ ਹੈ ਵੀ ਇਹਨਾਂ ਪਰਿਵਾਰਾਂ ਨੂੰ ਇਹ ਵੀ ਵਿਚਾਰੇ ਕਿਤੇ ਨਾ ਕਿਸੇ ਉਹਨਾਂ ਹੀ ਲੋਕਾਂ ਦੀ ਭੇਂਟ ਚੜ੍ਹ ਗਏ ਜਿਨ੍ਹਾਂ ਦੀਆਂ ਸਟੋਰੀਆਂ ਪਤਾ ਨਹੀਂ ਕਿੰਨੀਆਂ ਕੁ ਸਾਡੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਨੇ ਮਸ਼ਹੂਰ ਕਰੀਆਂ ਹੋਣੀਆਂ ਤੇ ਉਸੇ ਦੇ ਚੱਕਰ 'ਚ ਇਹ ਵੀ ਪਹੁੰਚ ਗਏ। ਗੱਲ ਇਹ ਹੈ ਵੀ ਸੋਸ਼ਲ ਮੀਡੀਆ 'ਤੇ ਕੀਤੀ ਗਈ ਕੋਈ ਵੀ ਚੀਜ਼ ਉਹਨੂੰ ਤੁਸੀਂ ਉਨੀ ਨਾਜ਼ੁਕਤਾ ਨਾਲ ਨਾ ਲਓ ਜਿੰਨਾ ਤੁਸੀਂ ਲੱਗਦਾ ਤੁਹਾਨੂੰ ਕਿ ਆਖਰ ਇਹ ਚੀਜ਼ ਅਸੀਂ ਆਪਦੀ ਜ਼ਿੰਦਗੀ 'ਚ ਉਤਾਰ ਲਾਂਗੇ।
ਅਕਸਰ ਕਹਿਣਾ ਹੁੰਨਾ, ਇੱਥੇ ਤਾਂ ਗੱਲ ਵਿਆਹ ਸ਼ਾਦੀ ਸੀ, ਮੁੰਡੇ ਨਾਲ ਧੋਖਾ ਹੋ ਗਿਆ। Instagram ਤੇ ਜੇ ਪਿਆਰ ਪਾਉਂਦੇ ਹੋ ਨਾ, ਤੁਸੀਂ ਇਸ ਪਿਆਰ ਨੂੰ ਇੰਨਾ ਸੀਰੀਅਸ ਲਿਓ ਕਿ ਕੱਲ੍ਹ ਨੂੰ ਤੁਸੀਂ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੈ ਜਿਹੜਾ ਉਹ ਝੱਲੋ। ਪਰ ਇਹ ਗੱਲ ਵੀ ਹੈ ਵੀ ਨਾਲ ਸਾਡੇ ਆ ਸੋਸ਼ਲ ਮੀਡੀਆ ਵਾਲੇ ਭਰਾਵਾਂ ਤੇ ਵੀ ਯਕੀਨ ਓਨਾ ਕੁ ਕਰਿਆ ਕਰੋ, ਕਿਉਂਕਿ ਫੂਡ ਵਾਲਿਆਂ ਤੋਂ ਲੈ ਕੇ ਸਮਾਨ ਵੇਚਣ ਵਾਲਿਆਂ ਤੋਂ ਲੈ ਕੇ ਲੋਕਾਂ ਦੀ ਕਹਾਣੀਆਂ ਤੱਕ ਸੁਣਾਉਣ ਤੋਂ ਲੈ ਕੇ ਪਤਾ ਨਹੀਂ ਕਿੰਨਾ ਕੁਛ ਫੇਕ ਤੁਰਿਆ ਫਿਰਦਾ ਹੈਗਾ।